ਬਸ। ਉਹ ਪਰੇ ਖਿੱਚ ਦਿਓ ਪਾਪਾ। ਇਹ ਟਰੈਕਟਰ ਮਗਰ ਰੋਟਾਵੇਟਰ ਕੱਲ੍ਹ ਦਾ ਪਾਇਆ ਖੜ੍ਹਾ ਸੀ ਗੱਗੂ ਕੇ ਵਾਲੇ ਘਰੇ, ਤੇ ਉਧਰ ਛੱਤ ਤੇ ਪਾਉਣ ਵਾਲੀ ਮਿੱਟੀ ਪਾਂਡੋ ਜੀ ਸੀ ਜਿਹੜੀ, ਉਹ ਪਚੂਰੀ ਸੀ ਇਹਦੇ ਨਾਲ। ਆ ਪਰੇ ਖਿੱਚ ਦਿਓ ਫੋਸ ਮਾੜਾ ਜਿਹਾ। ਤੇ ਮਨਪ੍ਰੀਤ ਇੱਧਰ ਲੈ ਆਇਆ, ਕਹਿੰਦਾ ਆਹ ਮੱਝਾਂ ਥੱਲੇ ਬਾਹਲਾ ਕਰੜਾ ਹੋ ਰਿਹਾ ਥਾਂ, ਤੇ ਇੱਕ ਸਾਡੀ ਆਹ ਝੋਟੀ ਨਾ ਬਾਹਲਾ ਪੱਟ ਦਿੰਦੀ ਆ ਟੋਏ, ਉਹ ਸਾਰੀਆਂ ਨਾਲੋਂ ਜ਼ਿਆਦਾ ਟੱਪਦੀ ਆ, ਉਹ ਗੇੜੇ ਬਾਹਲੇ ਦਿੰਦੀ ਆ। ਤੇ ਤਾਂ ਮਨਪ੍ਰੀਤ ਕਹਿੰਦਾ ਮਾੜਾ ਜਿਹਾ ਰੋਟਾਵੇਟਰ ਫੇਰ ਕੇ ਦੇਖ ਲੈਂਦੇ ਆ, ਤੇ ਥਾਂ ਬਾਹਲਾ ਕੈੜਾ ਹੋ ਜਾਂਦਾ ਮੱਝਾਂ ਥੱਲੇ ਵਾਲਾ, ਤੇ ਇਹਦੇ ਨਾਲ ਕਹਿੰਦਾ ਥੋੜ੍ਹਾ ਜਿਹਾ ਲੋਟ ਹੋ ਜੂਗਾ। ਕਹੀ ਵੀ ਸਿੱਧੀ ਸਿਰ ਨੂੰ ਆਉਂਦੀ ਆ ਜਦੋਂ ਚਲਾਉਂਦੇ ਆਂਗੇ। ਤੇ ਖੈਰ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਚੱਲ ਦੋ ਅੱਗੇ ਆਈ ਤਾਂ ਚੱਲ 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 ਚੱਲ, ਰੋਕ ਲੈ ਬਸ, ਚੱਲ ਮਾੜਾ ਜਿਹਾ ਹੌਲੀ ਹੌਲੀ ਚੱਲ। ਇੱਧਰ ਆ ਗਿਆ ਕਿ ਬਸ ਬਹੁਤ ਆ, ਇੰਨੇ ਨਾਲ ਕੰਮ ਜਿਹਾ ਚੱਲ ਜੂ ਥੋੜਾ ਥੋੜਾ ਲਾ ਕੇ। ਜਾ ਕਿੱਲਾ ਪੱਟ ਦਿੰਨੇ ਇੱਕ, ਥੱਲੇ ਰੱਖ, ਡਰ ਗਈ ਆ, ਕਿੱਧਰੋਂ ਨਿਕਲਿਆ ਆ ਬੱਲੇ। ਕੋਈ ਨਾ ਖੜ ਜੂਗੀ ਮਾੜਾ ਜਿਹਾ ਡਰ ਕੇ। 25 ਚੇਤ 7 ਅਪ੍ਰੈਲ ਬਰਾ 2025 ਤੇ ਦਿਨ ਸੋਮਵਾਰ ਦਾ ਸਮਾਂ ਇਸ ਵਕਤ ਪੂਰੇ 8 ਵਜੇ ਹੋਏ ਨੇ। ਬਸ ਕਿੱਲਾ ਪਿੱਛੇ ਚੱਲ, ਇਹਨੇ ਨਾਲ ਥੋੜਾ ਜਿਹਾ ਪੱਧਰਾ ਜਿਹਾ ਹੋ ਜੂ, ਆਹ ਟੋਇਆ ਜਿਹਾ ਭਰਨ ਜੋਗੇ ਹੋ ਗਏ। ਤੇ ਇੱਟਾਂ ਲਾਉਣੀਆਂ ਇਹਨਾਂ ਥੱਲੇ ਤੇ ਮਿਸਤਰੀ ਭਾਈ ਮਿਲੂ ਹਾਈ ਆਪਾਂ ਨੂੰ ਹਾੜੀ ਤੋਂ ਬਾਅਦ ਚ। ਛੱਤੂਕੇ ਵਾਲੇ ਪਾਸੇ ਲੱਗਿਆ ਹੋਇਆ ਮਿਸਤਰੀ, ਤੇ ਉਹ ਨਾਲੇ ਤਾਂ ਕੰਧੋਲੀ ਦੇ ਅੰਦਰਲੇ ਬੰਨੇ ਲਵਾਵਾਂਗੇ ਉੱਥੇ, ਉਹ ਪੱਕੀ ਕਰਾਵਾਂਗੇ, ਤੇ ਨਾਲੇ ਆ ਮੱਝਾਂ ਥੱਲੇ ਉਹ ਇੱਟਾਂ ਹੀ ਲਵਾ ਲਾਂਗੇ। ਤੇ ਪਹਿਲਾਂ ਹਾੜੀ ਹੂੜੀ ਸਾਂਭਦੇ ਆ ਕਰਾਂ, ਤੇ ਉਹ ਪ੍ਰੋਗਰਾਮ ਹਜੇ ਬਾਅਦ ਚ ਦੇਖਾਂਗੇ ਹੌਲੀ ਹੌਲੀ। ਤੇ ਹਾੜੀ ਦੀ ਵੀ ਤਿਆਰੀ ਆ 5-7 ਦਿਨਾਂ ਤੱਕ। ਚੱਲ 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 ਚੱਲ।
ਬਸ ਮੈਂ ਰੋਕ ਲਾ। ਚੈੱਕ ਲੋਟ ਆ ਮਾਹੌਲ ਇੰਨੇ ਨਾਲ ਦੇਖਣ ਯੋਗ ਹੋ ਜੂਗਾ ਤੇ ਹੌਲੀ ਹੌਲੀ ਪੱਕਾ ਕਰ ਦਾਂਗੇ। ਵੈਸੇ ਮੱਝਾਂ ਥੱਲੇ ਪੱਕਾ ਤਾਂ ਭਾਈ ਆਪਾਂ ਆਪਣੇ ਸੁੱਖ ਵਾਸਤੇ ਕਰਦੇ ਹੁੰਦੇ ਆ ਤੇ ਮੱਝਾਂ ਤਾਂ ਦੁੱਖ ਹੀ ਆ ਵਿਚਾਰੇ ਨੂੰ, ਉੱਠਣਾ ਬਹਿਣਾ ਔਖਾ ਹੋ ਜਾਂਦਾ। ਤੇ ਅੰਦਰ ਵੀ ਅੱਜ ਇਰਾਦਾ ਹੈਗਾ ਕਿ ਰੇਤਾ ਸਿੱਟ ਦਈਏ ਕਿਸੇ ਟਿੱਬੇ ਤੋਂ ਲਿਆ ਕੇ ਮਾੜਾ ਮੋਟਾ, ਵੀ ਰੇਤੇ ਨਾਲ ਫਿਰ ਬਹਿੰਦੀਆਂ ਸੌਖੀਆਂ ਨਹੀਂ, ਮੱਝਾਂ ਸਾਡੀਆਂ ਬਹਿੰਦੀਆਂ ਘੱਟ ਨੇਗੀਆਂ ਅੰਦਰ। ਸਤਿ ਸ੍ਰੀ ਅਕਾਲ ਜੀ। ਤੇ ਖੜੀਆਂ ਵੱਧ ਰਹਿੰਦੀਆਂ ਫਿਰ, ਤੇ ਰੇਤਾ ਰੂਤਾ ਜਾਂ ਇੱਕ ਅੱਧਾ ਟੁੱਟਿਆ ਭੱਜਿਆ ਗੱਦਾ ਜਾਂ ਉਹਦੇ ਨਾਲ। ਹੈਂ ਕੱਟੀਆਂ 'ਚ ਧਿਆਨ ਰੱਖੀ, ਅੱਗੇ ਡਰ ਨਾ ਜਾਣ। ਬੱਚੀ ਦਾ ਕੋਈ ਨਾ ਖੜੀ ਆ ਹੁਣ। ਖੈਰ ਧੰਨਵਾਦ ਬਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਭਾਈ ਲਾਜ਼ਮੀ ਕਰਿਓ। ਤੇ ਦੇਖਦੇ ਹਾਂ ਅੱਜ ਦੇ ਦਿਨ ਦਾ ਕਰਿਆ ਕਰਮ। ਹੋ ਇੱਟਾਂ ਆਈਆਂ ਸਾਹਮਣੇ ਆ, ਕਿਸੇ ਬੰਨੇ ਲਾਉਣੇ ਆ ਚੱਠਾ। ਤੇ ਚੱਕੀ ਤੋਂ ਪੀਹਣਾ ਪੀਥਿਆ ਪਿਆ ਆਟਾ ਚੱਕ ਕੇ ਲਿਆਉਣਾਗਾ। ਕੱਲ ਮੈਂ ਭੁੱਲ ਗਿਆ, ਚੇਤੇ ਨਹੀਂ ਆਈ ਗੱਲ ਕੁਛ, ਗੱਗੂ ਕੇ ਮਿੱਟੀ ਪਾਉਣ ਲੱਗ ਗਏ ਪਿਛਲੇ ਪਹਿਰ ਕੱਲ। ਤੇ ਇੱਕ ਰੇਤਾ ਪਾਉਣਾ ਮੱਝਾਂ ਥੱਲੇ, ਤੇ ਇੱਕ ਅੱਧੀ ਗੱਲਬਾਤ ਜੀ ਹੋਰ ਸੀ, ਮੈਂ ਭੁੱਲ ਗਿਆ। ਤੇ ਖੈਰ ਵੇਖਦੇ ਆਂਗੇ ਅੱਜ ਦੇ ਦਿਨ ਦਾ ਮਾਹੌਲ ਚੱਲ ਕਿਹੋ ਜਿਹਾ ਰਹਿੰਦਾ। ਬਸ ਚੈੱਕ। ਕੀ ਕਰਦੇ ਹੋ? ਆ ਮੈਂ ਫੋੜੇ ਨਾਲ ਹੀ ਸਾਫ਼ ਕਰ ਦਿੰਦਾ ਮੋਟਾ ਮੋਟਾ ਇਹਦਾ, ਕੱਢ ਦਿਓ ਖਿੱਚਦਾ ਮੈਂ। ਵਧਾਈਆਂ ਮਾਤਾ ਜੀ। ਹਾਂ ਤੇਰਾ ਥਾਂ ਰਹਿ ਗਿਆ, ਤੂੰ ਤਾਂ ਸਾਫ਼ ਹੀ ਹੈ ਇੱਧਰ ਦਾ, ਤੇਰਾ ਤਾਂ ਠੀਕ ਹੈ। ਹੈਂ ਵਧਾਈ ਹੋ, ਮੈਂ ਕਿਹਾ ਥਾਂ ਸਾਫ਼ ਸੁਥਰਾ ਹੋ ਗਿਆ।
ਸਾਫ ਸੁਥਰਾ ਹੋ ਗਿਆ। ਲੈ ਪਤਾਸਾ ਦੇਵਾਂ ਤੈਨੂੰ।
ਪਤਾ ਮੈਂ ਥੋੜਾ ਜਿਹਾ ਖਾਊਂਗਾ ਬਸ, ਇਹ ਬਸ ਭੋਗ ਲੈਦਾ।
ਸਾਫ ਕਰੇ ਵੱਡੇ ਦਾ।
ਵਾਹਿਗੁਰੂ ਜੀ।
ਹੁਣ ਲਵਾਵਾਂ ਹਾਲੇ ਦੀ ਆਖ ਕੇ ਕਿੰਨੀ ਲੋੜ ਕਰਨ ਲੱਗੀ ਮਾਤਾ ਦਾ ਪਹਿਲਾਂ।
ਲਵਾ ਦਿਓ, ਲਵਾ ਦਿਓ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ। ਬਾਏ ਬੇਟਾ, ਜਿੰਨੇ channel ਤੇ ਜੁੜੇ ਸਾਰਿਆਂ ਨੂੰ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ ਮਾਤਾ ਜੀ। ਇਹ ਤਾਂ ਐਂ ਕਰਦੀਆਂ ਨੇਗੀਆਂ।
ਵਾਹਿਗੁਰੂ ਜੀ। ਲਿਆਓ ਬਾਪਾ, ਉਰਾਂ ਫੜਾਓ ਕਰਾਂ। ਇਹ ਆ ਬਣ ਗਿਆ ਆਪਣਾ ਟਰਾਈਪੋਡ, ਕਿੱਲੇ ਨਾਲ ਲਾ ਕੇ ਰੱਖਤਾ ਟੈਲੀਫੋਨ। ਹੈਂ? ਤਾਜ, ਸਕੂਲ ਜਾਏਗਾ?
ਰੋਟੀ ਖਾ ਲਈ ਇਹਨੇ?
ਕਿਹਨੇ?
ਤਾਜ ਨੇ। ਸਕੂਲ ਚ ਜਾ ਕੇ ਖਾਣਾ ਹੁੰਦਾ।
ਇਹਨਾਂ ਦਾ ਚਾਅ ਚੜ੍ਹਿਆ ਪਿਆ ਸਕੂਲ ਦਾ ਹੀ।
ਸਿੱਟੀ ਦਾ ਹੈ ਨਾ। ਬਾਬਾ ਲੈ ਕੇ ਗਿਆ। ਹਾਂ, ਚੜ੍ਹੀ ਨਾ, ਆ ਜਾਂਦੇ। ਚੜ੍ਹੀ ਨਾ, ਮੈਂ ਕਿਹਾ। ਫਿਰ ਡਿੱਗ ਪੈਂਦਾ ਹੁੰਦਾ, ਨਹੀਂ ਇੱਧਰ ਡੁੱਬ ਜਾਂਦਾ ਹੁੰਦਾ। ਹਜੇ ਬਾਪੂ ਵੀ ਚੜੂਗਾ, ਫਿਰ ਕਿਵੇਂ ਚੜੂਗਾ ਉਹ?
ਤਾਜ, ਹਟ ਜਾ ਪੁੱਤਰ।
ਪੂਰਾ ਤਾਂ ਆਹ ਖੋਲੀ ਕਰਨੀ ਕਰਦੇ ਕੁਛ, ਬੱਚਾ ਆਪੇ ਤਾਂ ਬਾਹਰ ਕੱਢ ਦਿੰਦੀਆਂ ਨੇ, ਮਿੰਟ ਲਾਉਂਦੀਆਂ ਨੇ।
ਠੀਕ ਆ ਮਾਤਾ ਜੀ।
ਤਾਂ ਚੱਕਦੇ ਸਾਰਾ ਖੋਲੀ ਜੜ ਚ।
ਇੱਟ ਵਰਗਾ ਬਣ ਰਿਹਾ ਸੀ ਥਾਂ ਜਾ।
ਤੇ ਹੋਰ।
ਚੈੱਕ। ਰਿਪੋਰਟਾਂ ਐਨ ਨਵੀਆਂ ਨਕੋਰ ਬਣ ਗਈਆਂ, ਜੱਚ ਗਿਆ ਮਾਹੌਲ, ਵਧੀਆ ਬਣ ਗਈ ਗੱਲਬਾਤ। ਤੇ ਇੱਧਰ ਨੌਜਵਾਨ ਨੇ ਰੋਟਾਵੇਟਰ ਵੀ ਨਵ੍ਹਾਤਾ। ਲੋਟਾਂ।
ਠੀਕ ਆ, ਵਧੀਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਜਸਪ੍ਰੀਤ ਸਿੰਘ ਗੱਲੂ, ਕਿਹੜੇ ਪਾਸੇ ਜਾਇਆ?
ਹੈਪੀ ਕੋਲੇ।
ਠੀਕ ਹੈ ਜੀ। ਤੇ ਪ੍ਰਸ਼ਾਦਾ ਪਾਣੀ ਛਕਣ ਤੋਂ ਪਹਿਲਾਂ ਪਹਿਲਾਂ ਨੌਜਵਾਨ ਇਹ ਸੋਚ ਰਿਹਾ ਤੇ ਇੱਕ ਗੇੜਾ ਛੱਤੂ ਕੇ ਲਾ ਆਵਾਂ, ਨਾਲੇ ਕਾਫੀ ਦਿਨ ਹੋ ਗਏ ਗਏ ਨਹੀਂ ਗੇ, ਪਤਾ ਮਿਸਤਰੀ ਲੱਗਿਆ, ਲਪਾਈ ਕਰੀ ਜਾਂਦੇ ਆ, ਵਧਾਈਆਂ ਦੇ ਆਈਏ। ਹੈਂ?
600 ਦੀ ਸ਼ਰਟ ਪਾੜਤੀ ਨੇ।
ਹੁਣ ਤੈਨੂੰ ਕਿੰਨੇ ਰੁਪਈਏ ਦਵਾਵਾਂ ਉਹ ਤੋਂ?
ਉਹ ਕੁੱਟੂਗਾ।
ਇਹ ਕੁੱਟ ਲਾ ਫਿਰ, ਵਗ ਜਾ, ਜਾ, ਚੱਲ।
ਉਤਰ ਓਏ।
ਤੇ ਨਾਲੇ ਆਪਣਾ ਆਟਾ ਚੱਕ ਲਿਆਈਏ ਭਾਈ ਚੱਕੀ ਤੋਂ। ਤੇ ਤਿੰਨ ਗੱਟੇ ਆ ਬੰਬੂ ਘਾਟ ਤੇ ਗੇੜਾ ਲਾ ਆਵਾਂਗੇ ਕੱਲ੍ਹ। ਪਹਿਲੇ ਦੁਪਹਿਰੇ ਜੀ ਤਾਂ ਭੁੱਲ ਗਿਆ ਜਦੋਂ ਮੈਨੂੰ ਟਾਈਮ ਸੀਗਾ 2 ਘੰਟੇ, ਤੇ ਬਾਅਦ ਚ ਗੱਲਬਾਤ ਆਥਣੇ ਯਾਦ ਆਈ ਜਦੋਂ ਕਾਲੇ ਕੇ ਛੱਤ ਤੇ ਮਿੱਟੀ ਪਾਈ ਜਾਂਦੇ ਸੀਗੇ। ਤੇ ਹੁਣ ਗੇੜਾ ਕੱਢਿਆ ਉਹਨੇ, ਉਦੋਂ ਨੂੰ ਪ੍ਰਸ਼ਾਦਾ ਪਾਣੀ ਬਣ ਜੂ, 8:15 ਵਜੇ ਦਾ ਵੇਲਾ ਹੋ ਗਿਆ। ਵਾਹਿਗੁਰੂ। ਸਾਹਮਣੇ ਸ਼ਾਨਦਾਰ ਨੇਈਆਂ ਦਾ ਨਜ਼ਾਰਾ ਤੇ ਇੱਧਰ ਗੱਗੂ, ਨਹੀਂ, ਗੱਗੂ ਨਹੀਂ ਯਾਰ, ਛੱਤੂ ਕੇ ਘਰ ਵੱਲ ਮੋੜ ਲਿਆ ਬੰਬੂ ਘਾਟ ਹਮਾਰਾ। ਓ ਹੈਲੋ ਭਾਣਜੇ, ਐਸ ਬੰਦ ਹੋ ਜਾ।
ਲਿਉੜੀਆਂ ਕਹਿੰਦਾ ਸਖਤ ਲੱਗੀਆਂ ਨੇ। ਦੇਖ ਆਈਏ, ਮੈਂ ਕਿਹਾ ਨਾਲੇ ਵਧਾਈਆਂ ਦੇ ਆਵਾਂਗੇ। ਵਧਾਈਆਂ ਭਾਈ ਤੈਨੂੰ, ਮਿਸਤਰੀ ਲੱਗੇ ਦੀਆਂ।
ਕਿਵੇਂ ਰਿਹਾ ਟੂਰ ਤੇਰਾ? ਵਧਾਈਆਂ ਵੀ।
ਤਕੜਾ ਬਾਹਲਾ ਕੁੱਟਤਾ ਤੈਨੂੰ।
ਏ ਹੇ ਵਧੀਆ।
ਉਹ ਬੰਦੇ ਆ ਤੇਰੇ ਬਾਸੀਆਂ ਲਈ ਜਾਂਦੇ, ਚਾਹ ਚੂ ਪਿਆ ਯਾਰ ਕਰੜੀ ਕਰਕੇ। ਕਿਵੇਂ ਮਿੱਤਰੋ, ਤਕੜੇ ਹੋ? ਚਾਹ ਨਹੀਂ ਪਿਆਉਂਦੇ? ਚਾਹ ਪਿਆਓ ਭਾਈ ਕਰੜੀ ਕਰਕੇ। ਆਇਆ ਨਹੀਂ ਮਿਸਤਰੀ? ਮਿਸਤਰੀ ਸਾਹਿਬ ਵਰਦਾ ਭਾਈ ਇੱਧਰ ਫਿਰਦੇ ਹੈਗੇ। ਤੇ ਆ ਗੁੰਨਿਆ ਪਿਆ ਆਟਾ ਭਾਈ ਮਿਸਤਰੀ ਵਾਸਤੇ। ਹਾਂਜੀ ਚਾਚਾ ਜੀ, ਸਤਿ ਸ੍ਰੀ ਅਕਾਲ।
ਨਹੀਂ ਆਪਣੀ
ਕਿੱਧਰ ਗਾਇਬ ਰਹੇ?
ਵਾਹ, ਇੱਥੇ ਹੀ ਸੀਗੇ, ਪਹਾੜਾਂ ਪਹੂੜਾਂ ਦੇ ਦਰਸ਼ਨ ਕਰਿਆ, ਮਾੜਾ ਜਿਹੀ ਠੰਡ ਬਾੜ ਲਏ ਕਾਲਜੇ 'ਚ। ਅੱਗੇ ਮੈਂ ਕਿਹਾ ਫਿਰ ਗਰਮੀ ਵਾਲਾ ਮਹੀਨਾ ਨਾ।
ਟੂਰ ਤੇ ਗਏ। ਟੂਰ ਤੇ ਗਏ।
ਹਾਂਜੀ,
ਕਹਿ ਦੇਣਾ ਤਿੰਨ ਦਾ
ਕਿੱਥੇ ਪਰ?
ਬਹੁਤ ਦਿਨ ਤਾਂ ਅਸੀਂ 6-7 ਹੀ ਲਾਏ, ਹੌਲੀ ਹੌਲੀ ਰਾਹਾਂ 'ਚ ਹੀ ਗਵਾਏ। ਉੱਥੇ ਤਾਂ ਤਿੰਨ ਕੁ ਦਿਨ ਹੀ ਲਾਏ ਸੀ ਪਹਾੜਾਂ 'ਤੇ।
ਕੋਈ ਕਿੱਥੇ ਕਿੱਥੇ?
ਉਹ ਧਰਮਸ਼ਾਲਾ ਤੋਂ ਅੱਗੇ ਤਾਂ ਚੜ੍ਹ ਗਏ ਕਰੇਰੀ ਪਿੰਡ ਤੋਂ।
ਬੜਾ ਪਾਣੀ ਪਾਣੀ ਵਿੱਚ ਕੱਢ ਕੇ।
ਹਾਂ, ਕੁਛ ਨਹੀਂ ਹੁੰਦਾ, ਪਾਣੀ ਵੱਧ ਹੀ ਚੱਲਣ ਦੇ ਮਿਸਤਰੀ, ਗਰਮੀ ਹੈਗੀ। ਕਿਵੇਂ ਚੱਲੀ ਜਾਂਦੀ ਹੈ ਲਿਪਾ ਲਪਾਈ?
ਹਾਂ,
ਉਹ ਸੰਦਰ ਦਾ ਹਨੇਰ ਗਵਾਰੀ ਹੈ ਨਹੀਂ ਝਾਕੀਏ। ਬੱਲਮ ਬੁੱਲਮ ਲਾਇਆ ਨਹੀਂ ਇਹਨੇ ਕੋਈ?
ਬੱਲਬ ਲਾਉਣੇ ਨੇ, ਉੱਧਰ ਲਾ ਦੇ,
ਹੈਂ, ਕੀ
ਮਾਲੂਮ ਉਧਰ ਲੈ ਗਏ।
ਪਰਲੇ ਕਮਰੇ ਚ ਲਾ,
ਆ ਇਹ ਕਹਿੰਦਾ ਲਾਈਟ ਦਾ ਚਾਨਣ ਕਰਕੇ ਹੀ ਖੜ ਜਾਂਦਾ ਮੈਂ, ਫਲੈਸ਼ ਮਾਰ ਦਿੰਦਾ ਫੋਨ ਦੀ।
ਪਰਲੇ ਚ ਲਾ। ਇਹ ਫੱਟੀ ਤਾਂ ਨਾਲ ਹੈਗੀ ਫੱਟੀ।
ਦੋ ਕਮਰੇ ਲਿਪ ਤੇ ਹੋਏ।
ਦੋ ਤੀਜੇ ਚ ਗਏ।
ਛੱਤੂ ਦੀ ਕਹਿੰਦੇ ਭਮੀਰੀ ਪੈ ਰਹੀ ਐ, ਤੀਜੇ 'ਚ ਪਹੁੰਚ ਗਏ ਉਧਰ। ਚੈਕ ਲੋਟ ਆ ਬਈ ਮਾਹੌਲ ਆ, ਨੌਜਵਾਨ ਦੀ ਲਿਪਾ ਲਪਾਈ ਵਾਲਾ ਕੰਮ ਰਹਿੰਦਾ ਸੀ ਹਲੇ। ਲਾ ਦੋਗੇ ਚਾਚਾ ਮਹੀਨਾ?
ਹੂੰ, ਨਾ ਬਾਹਲਾ ਹੀ ਲਾਉਣਾ।
ਮਹੀਨਾ ਲਾ ਦੋਗੇ? 20 ਦਿਨ
20 ਦਿਨ ਬਸ।
ਠੀਕ ਆ, ਮੰਨ ਲੈਨੇ 20 ਦਿਨ ਤਾਂ ਚੱਲ ਵਧੀਆ, ਚੱਲ ਸੋਹਣਾ।
ਉਹ ਮੰਜੇ ਤੇ ਧਰਨ ਵਾਸਤੇ ਫੱਟੀ ਐ ਲਾਉਣੀ ਹੈ। ਬੰਦੇ ਵੀ ਇਕੱਠੇ ਹੋਏ।
ਬੈਠਣ ਵਾਸਤੇ ਲਿਆਉਣੀ ਆ, ਆਹੀ ਆ।
ਝੂਲੇ ਵਾਲੀ ਫੱਟੀ ਹੁੰਦੀ ਜਿਹੜੀ, ਉਹ ਲਿਆ।
ਉਹ ਬੈਠਣ ਵਾਲੀ ਫੱਟੀ ਚੱਕੀ ਆਉਂਦਾ ਅੰਦਰ।
ਉਹ ਆਦੀ ਮਾਂ ਤੋਂ ਖੋਹ ਲਿਆ।
ਹੋਰ ਰੋਟੀਆਂ ਪਕਾਈ ਜਾਂਦੇ ਸੀ। ਇਕੱਲੇ ਹੁੰਦਾ ਚਾਚਾ ਕਿ ਹੋਰ ਵੀ ਹੁੰਦਾ ਨਾਲ ਬੰਦਾ?
ਹਾਂ, ਇੱਕ ਉਹ ਜਵਾਕ ਜਿਹਾ ਹੈਗਾ, ਕੁਲਵਿੰਦਰ ਦੀ ਮਾਸੀ ਦਾ ਮੁੰਡਾ ਇੱਧਰ।
ਅੱਛਾ, ਇੱਧਰ ਲੱਗਿਆ ਵਾ ਜਿਹੜਾ।
ਹਾਂ,
ਠੀਕ ਹੈ।
ਕਿੱਥੇ ਤੂੰ ਲੈ ਛੁੱਟੀ ਆਪਣੀ ਆ ਪਈ ਸੀ ਯਾਰ ਇੱਥੇ।
ਗਾਡਰ ਲਿਆ ਓਏ ਮੰਜੇ ਤੇ ਰੱਖਣ ਨੂੰ। ਕਿਸੇ ਨੂੰ ਨਹੀਂ ਪਤਾ ਲੱਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ, ਅਸੀਂ ਦੱਸਦੇ ਨਹੀਂ ਕਿਸੇ ਨੂੰ ਅੱਗੇ।
ਓਏ ਸਾਂਝੀ ਹੈ ਇਹ
ਉਹ ਤੂੰ ਐਸਾ ਲਾ ਵੀ ਭਲਾ ਮੰਜੇ ਤੇ ਫੱਟੀ ਦਾ ਕੀ ਕੰਮ ਹੈ?
ਉਹ ਮਾਂ ਕੀ ਮਾੜਾ ਜਿਹਾ ਉੱਚਾ ਬੰਦਾ ਹੋਵੇ।
ਉੱਚਾ ਤਾਂ ਇਹਦੇ ਨਾਲ ਹੋਊਗਾ ਜਾਂ ਰੇੜੇ ਵਾਲੀ ਫੱਟੀ ਪੈਂਦੀ ਹੈ ਜਾਂ।
ਚੱਲ ਕੋਈ ਨਾ, ਉਹ ਇਕੱਲਾ ਬੰਦਾ ਭਮੀਰੀ ਪੈ ਜਾਂਦੀ ਆ,
ਦੂਜਾ ਲੈ ਨਾ
ਭੱਜ ਦੌੜ ਬਾਹਲੀ ਹੋ ਜਾਂਦੀ ਆ।
ਨਹੀਂ ਬਣਾਇਆ।
ਢੋਲ ਮਿਲਦਾ ਨਹੀਂ ਆਪਾਂ ਨੂੰ?
ਤੈਨੂੰ ਮੈਂ ਫੜਿਆ ਹੋਰ ਜਗਾੜ ਕਰਦਾ। ਛੋਟੀ ਜਿਹੀ ਕੁਰਸੀ ਪਈ ਸੀ ਇੱਥੇ।
ਕੁਰਸੀ ਨਾ ਤੜਵਾ ਦੀ ਤੂੰ ਮਿਸਤਰੀ ਤੋਂ।
ਉਹ ਯਾਰ ਕੁਰਸੀ ਉੱਚੀ ਹੋਈ ਹੋਈ ਨਾ।
ਕੁਰਸੀ ਓਡੀ ਏ।
ਅਸੀਂ ਨਾਲ ਦੀ ਨਾਲ ਗੁਰਬਾਣੀ ਸੁਣਦੇ ਆਂ, ਅੰਮ੍ਰਿਤ ਵੀ ਛਕਾਂਗੇ ਹੌਲੀ ਹੌਲੀ।
ਵਧੀਆ ਜੀ ਲੱਗਿਆ ਰਹਿੰਦਾ ਹੈਗਾ, ਸਹੀ ਪਾਸੇ ਸੁਰਤੀ ਰਹਿੰਦੀ ਆ ਬੰਦੇ ਦੀ।
ਜਦੋਂ ਫੁੱਲ ਫੁੱਲ ਛਕ ਕੇ ਨਾ ਗੁਰਬਾਣੀ ਦੇ ਅਰਥ ਆਪਾਂ ਫੇਰ ਲਵੇ ਪਹੁੰਚਾਂਗੇ ਹੌਲੀ ਹੌਲੀ।
ਹਾਂ, ਛਕ ਲਾ ਦਵਾ ਦਵ, ਕੰਮ ਵਾਹਵਾ ਕਰਨਾਗਾ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਭਾਈ।
ਖਾ ਲਾ।
ਬਹੁਤ ਬਹੁਤ ਵਧਾਈਆਂ ਭਾਈ ਮਿਸਤਰੀ ਲੱਗੇ ਦੀਆਂ।
ਤੈਨੂੰ ਵੀ ਮਹਾਰਾਜ ਵਧਾਵੇ ਸੱਚੇ ਪਾਤਸ਼ਾਹ।
ਸਾਰਿਆਂ ਨੂੰ ਵਧਾਵੇ ਭਾਈ।
ਬਸ ਬਸ ਵੀ।
ਹੁਣ ਮੈਂ ਬੁਰਕੀਆਂ ਗਿਣ ਲਾ ਉਹਨੇ ਖੜ ਕੇ ਇਹਦੀਆਂ।
ਸਾਰਿਆਂ ਨੂੰ ਵਧਾਵੇ। ਕਰ ਦੇ ਰੋਟੀ ਹੋਰ।
ਹੁਣ ਨਹੀਂ ਖਾਂਦਾ ਸੰਗਦਾ ਜਿੰਨੇ ਚਿਰ ਮੈਂ ਖੜਾ ਹੈਗਾ।
ਨਾ ਰੋਟੀ ਤੇ ਖਾ ਹਟਿਆ।
ਬੇਬੇ
ਬੇਬੇ ਤੇ
ਬੇਬੇ ਰੋਟੀ ਖਾ ਕੇ ਬੋਲਾ ਇੱਧਰ ਨੂੰ ਵਗ ਗਈ।
ਠੀਕ ਹੈ। ਹਵਾ ਦਾ ਬੁੱਲਾ ਇਹ ਵਾਹਵਾ ਵੱਧ ਗਿਆ ਅੱਜ, ਕਈ ਦਿਨਾਂ ਬਾਅਦ ਨਾ ਸ਼ਾਂਤੀ ਸੀ।
ਆਏ ਐ ਆਉਂਦੀਆਂ ਨਹੀਂ ਕਣਕਾਂ ਬਾਈ ਫਿਰ ਇਹ ਤੋਂ ਬਿਨਾਂ।
ਹਾਂ ਲਿਆ ਕਰਾਂ ਮਿੱਤਰਾ,
ਆ ਜਾ।
ਦੋ ਰੱਖ ਦੇ, ਇੱਕ ਫੇਰ ਲੈ ਜਾਊਂਗਾ।
ਇਹਨੂੰ ਮੂਰੇ ਲਾ, ਮੂਰੇ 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 ਧਰ ਲੈਣੇ, ਮੂਰੇ ਧਰ ਦਿੰਦੇ ਹੋ, ਮੂਰੇ ਧਰ ਦਿੰਦੇ ਹੋ।
ਤੀਜਾ ਟੈਂਕੀ ਤੇ ਨੀ ਲੋਟ ਆਉਂਦਾ। ਮੈਂ ਗੇੜਾ ਹੀ ਲਾ ਦੂੰ, ਆਪਾਂ ਕਿਹੜਾ ਦੂਰ ਆ ਯਾਰ, ਹੁਣ ਆ ਜਾਊਂਗਾ ਮੈਂ 2 ਮਿੰਟਾਂ 'ਚ। ਠੀਕ ਆ। ਆ ਕਿਵੇਂ ਇਕੱਠੇ ਹੀ ਹੋਈ ਜਾਂਦੇ ਬੰਦੇ ਤੇਰੇ?
ਕੀ ਆਈ ਆ ਬਸ, ਜੀ ਨਹੀਂ ਲੱਗਦਾ ਹੁਣ ਘਰੇ, ਫਿਰ ਤਾਂ ਇੱਥੇ ਮੁੰਡੇ ਆਉਂਦੇ ਆ।
ਹਾਂ ਵਿਹਲੇ ਇੱਥੇ ਆ ਜਾਂਦੇ ਆ।
ਗੰਡੇ ਲਿਆ ਪੁੱਤ,
ਨਾ ਪੈਣੀਆਂ ਪਚੀੜਾਂ ਤੇਰੇ। ਚੱਲ
ਗੰਡਾ ਲਿਆ ਪੁੱਤ ਰਸੋਈ ਚੋਂ।
ਪੁੱਤਰ ਮੇਰੇ ਇਹਦੇ ਵਾਲੇ ਕਤੂਰੀ ਵਾਲੇ ਹੱਥ ਆ, ਕੀ ਕਰਨਾ ਇਹ ਨੂਨ ਵਾਲੇ ਹੱਥ ਵਾ।
ਆ ਫੜ ਲਾ।
ਉਹ ਦੇਖੀ ਥੱਲੇ ਬੈਠੀ ਆ, ਉਹ ਵੀ ਝੁੱਟ ਮਾਰ ਜੂ ਚੁਪਟ।
ਫੜ ਲਾ ਲੈ।
ਲੈ ਓਏ ਅੰਗੂਰ ਖਵਾ ਇਹਨੂੰ।
ਫੜ ਤਾਂ ਲੈ।
ਨਹੀਂ ਜੂਠੇ ਹੱਥ ਆ ਉਹਦੇ ਵਾਲੇ ਮੇਰੇ।
ਪਲੀਜ਼ ਐਵੇਂ ਫੜਨਾ ਨੀ ਚੋਂ, ਫੜਨਾ ਨੀ ਚੋਂ।
ਇੱਥੇ ਰੱਖ ਦੇ, ਇੱਥੇ ਰੱਖ ਦੇ, ਇੱਥੇ ਰੱਖ ਦੇ।
ਆਹਾ ਓਏ।
ਉਹ ਤੂੰ ਆਪ ਖਾ ਲੈ, ਜੂਠਾ ਕਰਕੇ ਛੱਡ ਦੂ। ਇਹ ਕਿੱਥੋਂ ਖਾਂਦੀ ਆ? ਦੇਖਾਂ ਉਰੇ ਲਈ
ਨਿਕਲਾ ਖਾਈ ਜਾਂਦੀ ਆ।
ਕਿੱਥੋਂ ਖਾਈ ਜਾਂਦੀ ਆ। ਉਹ ਖੜੀ ਆ। ਇਹ ਨਹੀਂ ਖਾਂਦੀ ਪੁੱਤਰ, ਛੋਟੀ ਆ ਦੇ।
ਇਹ ਦੇਖ ਲੈ, ਸ਼ਾਬਾਸ਼ ਏ।
ਨੂਨ ਵਾਲਾ ਖਾ ਲੂਗੀ।
ਬਸ ਕਰ ਸਹੀ ਹੈ, ਲੱਗ ਗਿਆ ਨੂਣ ਬਸ। ਦੇਖਾਂ।
ਬਦਾਮ।
ਲੱਗ ਗਿਆ ਨੂਣ, ਸ਼ਾਬਾਸ਼, ਖਾ ਲਓ।
ਇਹਨੂੰ ਵੱਡੀ ਹੋਣ ਲੱਗ ਗਈ।
ਲੈ ਚੱਕ ਕੇ। ਹਾਂ।
ਉਦੋਂ ਇਹਨੂੰ ਬਦਾਮ, ਕਾਜੂ ਦਾ ਜੂਸ।
ਅੱਛਾ, ਕਾਜੂ ਦਾ ਜੂਸ। ਹੋਰ?
ਹੋਰ।
ਹਾਂ।
ਹੋਰ ਆਲੂ, ਹੋਰ ਛੋਲੂਆ ਪਾਉਣਾ ਗੇ ਇਹਨੂੰ।
ਅੱਛਾ, ਦੇਖਦੇ ਕੀ ਅੱਕੀ ਜਾਂਦਾ ਇੱਧਰ ਆਲੂ ਜੋਲੂਆ। ਤੂੰ ਕੁੜੇ ਚੰਗਾ ਕੰਮ ਭਾਲਿਆਗਾ ਹੈ। ਐ ਐ ਐ ਐ ਐ ਐ ਐ ਐ।
ਇਹਦਾ ਮੈਂ ਆਹੀ ਆ ਦੰਦੀਆਂ ਵੱਢਣ ਵਾਲਾ।
ਚੱਲ ਉਧਰ।
ਚਾਚਾ, ਇਹਦਾ ਮੈਂ ਆਹੀ ਆ ਦੰਦੀਆਂ ਵੱਢਣ ਵਾਲਾ।
ਹੋਰ ਕਮਲੀ ਆ ਨਾ, ਇਹਨੂੰ ਬਾਹਲਾ ਨਾ ਖੜਾਇਆ ਕਰੋ, ਆਪੇ ਖੇਡੀ ਜਾਣ ਦਿਆ ਕਰੋ। ਹਟ ਜਾ ਤੂੰ, ਖੱਦੋ ਜੀ ਟਿਕਦੀ ਨਹੀਂ। ਆਉ।
ਮੈਂ ਲੋਅਰ ਟੀ-ਸ਼ਰਟ ਲੈ ਕੇ ਆਉਂਦੀ ਸਰਦੀਆਂ ਵਾਸਤੇ।
ਕਿਹੜੀ?
ਦੋ ਹੀ ਚੀਰ ਲਾਂਗੀ।
ਕਿਹੜੀ ਲੋਅਰ ਟੀ-ਸ਼ਰਟ?
ਕਿਹੜੀ? Pant T-shirt. ਮੈਂ ਤਾਕਤ ਆ ਗਈ।
ਕਾਹਦੇ ਚ ਆ ਗਈ ਤਾਕਤ?
ਇਹ ਜਿਹੀਆਂ ਪੈਂਟਾਂ ਲਿਆਉਂ।
ਤੂੰ ਥੱਲੇ ਉਤਰ ਜਾ ਪੁੱਤਰ।
ਇਹ ਜਿਹੀਆਂ ਪੈਂਟਾਂ।
ਠੀਕ ਆ ਪੁੱਤਰ, ਲੈ ਆਵਾਂਗੇ।
ਮੇਰੇ ਹੱਥ ਮੇਂ ਤਾਕਤ।
ਪਰੇ ਹੋ ਜਾ, ਪਰੇ ਹੋ ਜਾ, ਆ ਗਈ।
ਬਹੁਤ ਤਾਕਤ। ਯਾ।
ਕਿੰਨੀ ਕੁ ਤਾਕਤ ਆ ਗਈ?
ਬਹੁਤ ਤਾਕਤ।
ਬਹੁਤ ਤਕੜਾ, ਬਹੁਤ ਤਕੜਾ, ਛੱਡ ਦੇ। ਖੜ ਜਾ, ਮੈਂ ਉਹਨੂੰ ਦੇਖੀ ਜਾਂਦਾ ਯਾਰ। ਆ ਪਿਆ ਤੇਰਾ ਅੰਗੂਰ, ਉਹਨੇ ਖਾਧਾ ਹੀ ਨਹੀਂ।
ਦੇਖ ਲਾ।
ਖਵਾ ਕੇ ਆ ਉਹਨੂੰ।
ਛੋਲੂਆ ਖਾਈ ਜਾਂਦੀ ਹੈ ਨਾ।
ਖਵਾ ਦੇ ਅੰਗੂਰ।
ਮੈਂ ਆਖਿਆ ਸੀ ਨਾ।
ਕੀ ਆਖਿਆ ਜੀ?
ਮੈਂ ਗੰਢਾ ਆਖਿਆ।
ਗੁੜ ਖਾ ਲੈ ਗੁੜ।
ਸਹੀ ਨੂੰ ਆਖ, ਸਾਈ ਗੰਢਾ, ਵੱਡਾ ਸਾਰਾ ਗੰਢਾ ਲਿਆ, ਜੇ ਛੋਟੇ ਨੇ ਤਾਂ ਦੋ ਲਿਆਈਂ। ਰਸੋਈ 'ਚ ਨੇ ਪੁੱਤ, ਰਸੋਈ 'ਚ ਖਾਂਦਾ।
ਨਹੀਂ ਖਾਂਦੀ ਤਾਂ ਇਹਨੂੰ ਖੇਡ ਲੈਣ ਦੇ। ਆ ਚੱਲ ਗਏ ਆਪਾਂ ਉਧਰ।
ਮੈਂ ਆਖਿਆ ਸੀ ਨਾ ਛੋਲੂਆ ਖਾਊਗੀ।
ਹਾਂ, ਆ ਜਾ, ਉਧਰਲੇ ਘਰੇ ਚੱਲ ਗਏ। ਠੀਕ ਆ ਜੀ, 6:13 ਦਾ ਸਮਾਂ ਹੋ ਗਿਆ ਭਾਈ, ਤੇ ਆਪਣੇ ਵਾਲੇ ਨੌਜਵਾਨ ਨੇ ਇੱਧਰ ਅੱਜ ਕੂਲਰ ਫਿੱਟ ਕਰਤਾ। ਗਰਮੀ ਨੇ ਵਾਹਵਾ ਚੰਗੀ ਦਸਤਕ ਦੇਤੀ ਆ। ਆਹ 38-40 ਡਿਗਰੀਆਂ ਤੇ ਤਾਪਮਾਨ ਕਹਿੰਦੇ ਪਹੁੰਚਣ ਲੱਗ ਗਏ ਆ ਪੰਜਾਬ ਦੇ, ਤੇ ਹਾੜੀਆਂ ਵੀ ਉਧਰੋਂ ਥਾਪੀਆਂ ਮਾਰੀ ਜਾਂਦੀਆਂ। ਤੇ ਭਾਈ ਬਹੁਤ ਸਾਰੇ ਥਾਈਂ ਇੱਕ ਦੋ ਵੀਰਾਂ ਦੇ ਸੁਨੇਹੇ ਆਏ ਕਿ ਵੱਢ ਲਈ ਭਾਈ ਕਣਕ ਅਸੀਂ ਇੰਨੀ 2-4 ਕਿੱਲੇ, ਤੇ ਇੱਕ ਦੋ ਦਿਨਾਂ ਨੂੰ ਤਿਆਰੀ ਆ। ਤੇ ਤੜਕੇ ਇੱਕ ਦੋ ਕੰਮ ਕਰੇ, ਉਸ ਤੋਂ ਬਾਅਦ 3 ਘੰਟੇ ਸੁੱਤਾ। 11 ਵਜੇ 5 ਮਿੰਟ ਹੀ ਪਿਆ ਸੀ ਤੇ 5 ਮਿੰਟਾਂ 'ਚ ਨੀਂਦ ਆ ਗਈ। ਫਿਰ ਮੈਂ
ਸੌਣ ਨਹੀਂ ਰੱਖਦਾ ਵੀ ਇੰਨੇ ਘੰਟੇ ਸੁੱਤਾ।
ਤੇ ਨਹੀਂ, ਮੇਰੀ ਆਦਤ ਆ ਬਈ, ਜਦੋਂ ਮੈਂ ਪੈਨਾ ਗਾ, ਮੈਂ ਉਦੋਂ ਵੀ ਟਾਈਮ ਦੇਖਦਾ ਹੁੰਦਾ ਵੀ ਇੰਨੇ ਵੱਜ ਗਏ, ਸੌਣ ਲੱਗਿਆ। ਤੇ ਚੱਲ ਉੱਠਣ ਵੇਲੇ ਤਾਂ ਅਲਾਰਮ ਲੱਗੇ ਹੁੰਦਾ ਸਵੇਰੇ, ਜਾਂ ਬੰਦਾ ਊਂ ਵੀ ਕੰਮ ਵੇਲੇ ਵੀ ਦੇਖਦਾ ਵੀ ਹੁਣ ਆਹ ਟਾਈਮ ਹੋ ਗਿਆ ਕੰਮ ਕਰਨਾ। ਨੀਰੇ ਚਾਰੇ ਵੇਲੇ ਉੱਠੇ 2:30 ਵਜੇ, ਤੇ ਉਸ ਤੋਂ ਬਾਅਦ ਉੱਠ ਕੇ ਦੋ ਚਾਰ ਕੰਮ ਇੱਧਰ ਜੀ ਲੋਕਲ ਜੇ ਕਰਦੇ ਫਿਰਦੇ ਰਹੇ ਤੇ ਕੈਮਰਾ ਨਹੀਂ ਚਲਾਇਆ। ਤੇ ਸ਼ਾਮ ਨੂੰ ਹੁਣ ਫਿਰ ਉਹ ਉਹਨਾਂ ਦੀ ਵਾਰੀ ਦੁਬਾਰੇ ਫੇਰ ਆ ਗਈ। ਹਿਓ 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 ਹਿਓ।
ਉਹ ਭੱਜ ਭੱਜ ਉੱਠੇ।
ਉਹ ਉਹਨਾਂ ਤਾਂ ਸ਼ੇਰ ਆ ਗਏ ਵਾਲੀ ਗੱਲ ਹੋ ਰਹੀ ਆ। ਤੇ ਉਹਨਾਂ ਨੂੰ ਬਈ ਮੈਂ ਦੋ ਵਾਰੀ ਹਿਓ ਹਿਓ ਕਹਿ ਕੇ ਠਾ ਹਟਿਆ ਪਹਿਲਾਂ, ਹੁਣ ਉਹ ਤੀਜੀ ਵਾਰੀ ਜਿਵੇਂ ਉਹ ਆ ਜਿਹੜੀ ਰੋਜ਼ ਕਹਿ ਜਾਂਦਾ ਸੀਗਾ ਸ਼ੇਰ ਆ ਗਿਆ, ਸ਼ੇਰ ਆ ਗਿਆ, ਪਿੰਡ ਵਾਲੇ ਇਕੱਠੇ ਹੋ ਜਾਂਦੇ ਸੀਗੇ। ਤੇ ਉਹਨਾਂ ਨੇ ਆਖਿਆ ਰੋਜ਼ ਦੇ ਡਰਾਮਾ ਉਹ, ਜਦੋਂ ਇੱਕ ਦਿਨ ਸੱਚੀ ਸ਼ੇਰ ਆਇਆ ਜਿੱਦਾਂ ਤੇ ਉਹਦੇ ਫਿਰ ਕੋਈ ਨਹੀਂ ਆਇਆ ਹੈਗਾ।
ਉਹ ਤੇ ਕੋਈ ਨਹੀਂ ਆਇਆ।
ਉਹ ਗੱਲ ਹੋਈ ਵੀ ਮੱਝਾਂ ਦੀ ਵੀ ਇਹਦਾ ਹੁਣ ਝੱਕ ਹੀ ਨਹੀਂ ਗਿਆ। ਤੇ ਉਹਨਾਂ ਨੂੰ ਐ ਸੀਗਾ ਪਾਣੀ ਪਿਆਉਂਦਾ ਤਾਂ ਨਹੀਂ, ਹਿਓ ਕਰਕੇ ਹਟ ਜਾਂਦਾ। ਮੈਂ ਗਿੱਜੜ ਜਿਹਾ ਹੋ ਰਿਹਾ ਸੀ ਪਹਿਲਾਂ, ਉਹ ਮੰਜੇ ਤੇ ਬੈਠਾ ਵੱਡੀ ਮਾਤਾ ਨਾਲ ਗੱਲਾਂ ਕਰੀ ਜਾਂਦਾ ਸੀ, ਫਿਰ ਉੱਥੋਂ ਉੱਠ ਗਿਆ ਕੁਰਸੀ ਤੇ ਬਹਿ ਗਿਆ ਤੇ ਇੱਧਰ ਮਾਤਾ ਨਾਲ ਥੋੜੇ ਗੱਲਾਂ ਗੱਪੀਂ ਭਿੜੇ ਹੋਏ ਸੀ।
ਸਾਡੀ ਕਿਤਾਬ ਦੀ ਚ ਵੀ ਹੁੰਦਾ ਸੀਗਾ ਮੁੰਡਾ ਇੱਕ ਸੀ ਆਜ ਵੀ ਸੁੰਦਰ ਸੈਲ ਜਮਾਨ ਆਏ ਜੇ, ਸਾਡੀ ਕਿਤਾਬ ਦੇ ਵੀ ਹੁੰਦੀ ਕਹਾਣੀ ਜੀ ਸ਼ੇਰ ਦੀ।
ਹੈਂ? ਵੀ ਇਹ ਤਾਂ ਬੜੀ ਪੁਰਾਣੀ ਚੱਲਦੀ ਆ ਜਿਹੜੀ ਵਾਲੀ ਤਾਂ। ਬਸ ਇਹ ਗੱਲ ਕਹਿਣ ਤੋਂ ਭਾਵ ਇੱਕ ਕਹਾਣੀ ਜਿਹੀ ਬਣਾਈ ਹੋਈ ਹੈ ਕਿ ਬੰਦੇ ਨੂੰ ਬਿਨਾਂ ਗੱਲ ਤੋਂ ਐਵੇਂ ਹਨਾ ਵੀ ਕਹਿਣਾ ਨਹੀਂ ਚਾਹੀਦਾ, ਗੱਪ ਨਹੀਂ ਮਾਰਨਾ ਚਾਹੀਦਾ।
ਹੋਰ ਤੇ ਹੋਰ ਫਿਰ ਸਤਿ ਸ੍ਰੀ ਅਕਾਲ ਬੁਲਾਵਾਂ।
ਦੇਖ ਲਓ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਾਂਦੇ ਜਾਂਦੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ। ਬਾਏ ਬੇਟਾ ਤੁਹਾਨੂੰ ਸਾਰਿਆਂ ਨੂੰ ਜਿੰਨੇ channel ਤੇ ਜੁੜੇ ਹੋ, ਧੰਨਵਾਦ ਭਾਈ ਤੇਰੇ ਵੀ।
ਠੀਕ ਹੈ ਜੀ, ਧੰਨਵਾਦ ਜੀ, ਸ਼ੁਕਰੀਆ ਜੀ। ਤੇ ਉਹ ਆ ਗਰਮੀ ਨੇ ਕੀ ਦਸਤਕ ਦਿੱਤੀ ਤੇ ਉਹ ਨਾ ਸੁੱਤੀ ਨਾ ਕੱਤਿਆ, ਕਈ ਵਾਰੀ ਉਹ ਗੱਲ ਹੋ ਜਾਂਦੀ ਆ।
ਹੁਣ ਮੈਂ ਵੀ ਉੱਠਦੀ ਆ।
ਨਾ ਇੱਟਾਂ ਟਿਕਾਣੇ ਲੱਗੀਆਂ, ਨਾ ਮੱਝਾਂ ਵਾਸਤੇ ਰੇਤਾ ਲਿਆਂਦਾ ਗਿਆ। ਉਹ ਟਰਾਲੀ ਤੜਕੇ ਇੱਧਰ ਗਵਾਂਢੀ ਲੈ ਗਿਆ ਕੋਈ, ਤੇ ਉਹ ਐਂ ਹੋ ਗਿਆ ਚੱਲ ਰੇਤਾ ਕੱਲ੍ਹ ਨੂੰ ਲੈ ਆਵਾਂਗੇ। ਤੇ ਉੱਥੋਂ ਵੀ ਪਤਾ ਕਰਿਆ, ਜਿਹੜੀ ਉਹ JCB ਕੇ ਝਿਰੀ ਸੀ, ਮੈਨੂੰ ਇਹ ਨਹੀਂ ਪੱਕਾ ਪਤਾ ਕੀ ਸੀਗਾ, ਜਿਹੜੇ ਜਿੱਥੇ ਭਰਦੇ ਸੀ JCB ਨਾਲੇ ਭਰਦੇ ਸੀ ਸ਼ਾਇਦ, ਤੇ ਉਹ ਵੀ ਅੱਜ ਭਰਦੇ ਨਹੀਂ ਸੀਗੇ। ਤੇ ਤਾਂ ਕਰਕੇ ਫਿਰ ਟਾਲਤੀ ਕਿ ਟੱਕਮ ਟੱਕੀ ਹੋਣਾ ਕੰਮ ਫਿਰ ਖਤਰਨਾਕ ਹੋ ਨਿਬੜਦਾ ਗਰਮੀ 'ਚ। ਚੈੱਕ ਬੱਸ ਸਿੱਧੀ ਬਠਿੰਡੇ ਤੋਂ ਸਰਦੂਲਗੜ੍ਹ ਵੱਲ ਨੂੰ ਰਵਾਨਾ ਹੋਈ ਹੋਈ। ਠੀਕ ਹੈ, ਬਾਲਟੀਆਂ ਭਰਾਂਗੇ, ਪਿਆਵਾਂਗੇ ਤੇ ਇਹਨਾਂ ਨੂੰ ਥਾਂ ਟਿਕਾਣੇ ਬੰਨਾਂਗੇ ਤੇ ਫਿਰ ਛੱਤ ਦਾ ਮਾਹੌਲ ਚੱਲ ਦੇਖ ਕੇ ਆਵਾਂਗੇ। ਤੇ ਗੱਗੂ ਤੇ ਕਾਲਾ ਵੀ ਨਹੀਂ ਰੜਕੇ ਅੱਜ, ਮੈਨੂੰ ਪਤਾ ਨਹੀਂ ਕਿਤੇ ਗਏ ਨਾ ਹੋਣ ਜਾਂ ਮਾੜੀ ਮੋਟੀ ਮਿੱਟੀ ਸਾਫ਼ ਕਰ ਲਈ ਕਿ ਇਹ ਵੀ ਨਹੀਂ ਪਤਾ, ਇਹ ਕੰਮ ਲੌਂਕੀ ਜਾਂਦਾ ਹੋਵੇ। ਤੇ ਆਹ ਤੜਕੇ ਵਾਲਾ ਥਾਂ ਜਿਹੜਾ ਸੈੱਟ ਕਰਕੇ ਬਣਾਇਆ ਸੀ ਰੋਟਾਵੇਟਰ ਨਾਲ, ਉਹ ਐ ਜਮਾਂ ਇਹਨਾਂ ਦਾ ਗਦੈਲਾ ਬਣ ਗਿਆ। ਤੇ ਪੱਕਾ ਥਾਂ ਜਾਂ ਗੱਦੇ ਰੱਖੇ ਹੋਏ, ਆਹ ਗੱਲ ਦੀ ਕਿੱਥੇ ਰੀਸ ਕਰਨਗੇ। ਤੇ ਖੈਰ ਜਿੱਦੇ ਦੇ ਹਰੇ ਪਰਦੇ ਲਾਏ ਆ ਭਾਈ, ਤਿਤਲੀਆਂ ਸਾਡੇ ਘਰ ਦਸਤਕ ਦੇਣ ਲੱਗ ਪਈਆਂ ਨੇ। ਹਰੇ ਪਰਦਿਆਂ ਤੇ ਵਾਹਵਾ ਤਿਤਲੀਆਂ ਬੈਠੀਆਂ ਰਹਿੰਦੀਆਂ ਆ ਕੇ। ਲੈ ਕੁੜੇ ਤੂੰ ਪੀ ਪਹਿਲਾਂ ਤਾਂ। ਵੱਡੇ ਮੰਮੀ ਵੀ ਗੇੜਾ ਕੱਢਿਆ ਏ ਭਾਈ ਇੱਧਰ ਦੀ।
ਹੋਰ ਭਾਈ,
ਕਿੰਨੇ ਗੇੜੇ ਲਾ ਦੇਣੇ ਦਿਨ ਚ?
ਕਦੇ ਕਦੇ ਤਾਂ ਪੰਜ ਛੇ ਲਾ ਦਿੰਦੇ ਆ, ਅੱਜ ਮਲੇ ਚੌਥੇ ਹੀ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਵਾਂ ਫਿਰ।
ਉੱਥੇ ਹੀ ਆ। ਚੱਲ ਬੁਲਾ ਦਿਓ ਫਿਰ।
ਸਾਰੇ ਵੀਰਾਂ ਭੈਣਾਂ ਨੂੰ, ਮਾਈਆਂ ਨੂੰ ਸਤਿ ਸ੍ਰੀ ਅਕਾਲ। ਤੇ ਭਾਈ ਕਮੈਂਟ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਫੇਸਬੁੱਕ ਤੇ ਦੇਖਦੇ ਫੋਲੋ ਜ਼ਰੂਰ ਕਰਿਆ ਕਰੋ। ਤੇ ਇਹੀ ਬੇਨਤੀ ਹੈ ਵੀ ਜੁੜੇ ਰਹੋ channel ਦੇ ਨਾਲ। ਬਸ ਫਿਰ ਤੈਨੂੰ ਪਤਾ ਹੀ ਆ, ਮਾਈ ਨੂੰ ਘੱਟ ਹੀ ਆ ਇਹ ਬਾਈ।
ਬਸ ਕਿਆ ਬਾਤ ਹੈ। ਨਾ ਨਾ ਵਧੀਆ ਨਾ, ਦੱਸੋ ਗੋਡਾ ਤਾਂ ਠੀਕ ਆ, ਦਰਦ ਤਾਂ ਨਹੀਂ ਕਰਦਾ ਹੁਣ?
ਹਾਂ, ਅੱਗੇ ਨੂੰ ਠੀਕ ਆ।
ਠੀਕ ਆ ਭਾਈ। ਤੇ ਹਾਂ ਲੋਟ ਆ ਬਈ, ਤੋਰਾ ਫੇਰਾ ਹੋ ਜਾਂਦਾ ਤੇ ਮੁੜਨ ਅੱਗੇ ਨਾਲੋਂ ਚੰਗਾ ਲੱਗ ਗਿਆ।
ਹਾਂ ਨਾ, ਇਹ ਦੱਸਿਆ ਗਿਆ ਸਾਰਿਆਂ ਨੂੰ।
ਤੇ ਗੋਡੇ ਦੀ ਜਿਹੜੇ ਦਾ ਮਗਰੋਂ ਆਪਰੇਸ਼ਨ ਕਰਾਇਆ ਬਈ, ਇਹਦੀ ਤਕਲੀਫ ਥੋੜ੍ਹੀ ਜਿਹੀ ਵੱਧ ਸੀਗੀ ਤੇ ਤਾਂ ਕਰਕੇ ਥੋੜ੍ਹਾ ਜਿਹਾ ਦਰਦ ਹੁੰਦਾ ਰਿਹਾ ਥੋੜ੍ਹੇ ਦਿਨ, ਸੋਜ ਵੀ ਰਹੀ ਆ 2-4 ਦਿਨ ਵੱਧ ਇਹਦੇ 'ਚ।
ਹੁਣ ਲੱਗਦੀ ਆ ਵਜ੍ਹਾ ਜੀ ਵੀ ਹੁਣ ਠੀਕ ਹੋਊਗਾ।
ਹੈਂ ਹਾਂ, ਹੁਣ ਠੀਕ ਆ। ਚੱਲ ਥੋੜਾ ਜਿਹਾ ਮਤਾ ਥੋੜੇ ਦਿਨ ਤਾਂ ਚੱਲ ਲੱਗ ਹੀ ਜਾਂਦੇ, ਤਕਲੀਫ ਵੱਧ ਹੋਵੇ ਜਦੋਂ ਨਾ।
ਹੋਰ
ਤੇ ਪਹਿਲਾਂ ਵਾਲਾ ਗੋਡਾ ਸਹੀ ਆ ਭਾਈ, ਜਿਹਦਾ ਆਪਰੇਸ਼ਨ ਪਹਿਲਾਂ ਹੋਇਆ ਸੀਗਾ।
ਉਹਦਾ ਬਹੁਤ ਉਹਦਾ ਐ ਲੱਗਦਾ ਗੋਡੇ ਹੀ ਨਹੀਂ ਪਵਾਇਆ ਮੈਂ।
ਹਾਂ, ਰਾਜੀ ਖੁਸ਼ੀ ਹੈ ਕੰਮ।
ਵਧੀਆ ਠੀਕ ਠਾਕ।
ਠੀਕ ਹੈ ਜੀ। ਵਾਹ, ਦਿਨ ਢਲਦੇ ਦਾ ਸ਼ਾਨਦਾਰ ਨਜ਼ਾਰਾ। ਤੇ ਇਧਰ ਮਿਸਤਰੀ, ਕੀ ਹਾਲ ਆ ਭਾਈ ਸਾਹਿਬ? ਚੜ੍ਹਦੀ ਕਲਾ 'ਚ ਕੰਮ ਕਰਤਾ ਛੱਤ ਤੇ ਲੋਟ ਆ ਖੈਰ ਮਾਹੌਲ। ਤੇ ਇਧਰ ਆਹ ਨੌਜਵਾਨ ਕੇ ਲੱਗੇ ਹੋਏ ਸੀ ਦੁਪਹਿਰੇ, ਕਾਲਾ ਕੇ ਗੱਗੂ ਕਵੇਂ ਤਾਜ। ਤੇ ਭਾਈ ਨੌਜਵਾਨਾਂ ਨੇ ਸਾਫ ਸਫਾਈ ਕਰੀ ਪਈ ਆ। ਮੈਨੂੰ ਤਾਂ ਐ ਸੀ ਕਿਤੇ ਰੜਕੇ ਨਹੀਂ, ਖੜਕਾ ਦੜਕਾ ਸੁਣਿਆ ਨਹੀਂ ਸੀ, ਤੇ ਕਰਤਾ ਕੰਮ ਸ਼ੁੱਧ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ, ਪੁੱਛਦਾ ਸੀ ਕਿ ਕਾਗਜ਼ ਕੀ ਰੇਟ ਲਿਆਂਦਾ ਸੀ। ਕਹਿੰਦਾ ਬਈ ਅਸੀਂ ਪਾਉਣਾ ਕੱਲ, ਇਹ ਗੱਲੀ ਬਾਤੀ ਗੱਲ ਰਹੇਗੀ, ਇਹ ਮਤਲਬ ਦੱਸਣ ਵਾਲੀ। 130 ਰੁਪਈਏ ਲੈ ਕੇ ਆਂਦਾ ਸੀ ਬਈ, ਡਬਲ ਆ ਇਹ ਤੇ ਘੈਂਟ ਆ, ਵਧੀਆ ਕਰੜਾ ਮੋਟਾ ਭਾਰੀ ਸੋਹਣਾ ਕਾਗਜ਼ ਆ। ਤੇ ਘਰ ਸੋਹਣੀ ਬਣ ਗਈ ਗੱਲਬਾਤ ਕਿ ਨਾ, ਰੱਬ ਸੁੱਖ ਰੱਖੇ, ਹੌਲੀ ਹੌਲੀ ਪੱਕਾ ਕਰ ਦਿਆਂਗੇ। ਤੇ ਖੈਰ ਤਾਜ ਕਿੱਧਰ ਲੁੱਕ ਗਿਆ ਸ਼ੋਰ ਜਾ? ਉਹ ਚਾਚੇ ਹੋਰੇ ਵੀ ਲਾਈ ਬੈਠੇ ਉਹ ਉੱਥੇ ਸਮਾਧੀ ਨਵੀਂ ਬਣਾਈ ਬਾੜੀ ਕੋਲੇ। ਬਾੜੀ ਸਾਡੇ ਉਹਨੂੰ ਕਹਿੰਦੇ ਆ ਭਾਈ ਜਿੱਧਰ ਕੋਈ ਫਲ ਸਬਜ਼ੀਆਂ ਵਗੈਰਾ ਲਾ ਦਿੰਦੇ, ਥੋੜੀ ਜਿਹੀ ਕਿਆਰੀ ਬਗਲ ਕੇ। ਤੇ ਖੈਰ ਇਸੇ ਦੇ ਨਾਲ ਆਪਣਾ ਅੱਜ ਦਾ ਬਲੌਗ ਭਾਈ ਸਮਾਪਤ ਕਰਦੇ ਹਾਂ। ਥੋੜੀ ਜਿਹੀ ਗੱਲਬਾਤ, ਪਰ ਜਿੰਨੀ ਕੀ ਵੀ ਸੀ ਤੁਸੀਂ ਐਡਜਸਟ ਕਰ ਲਿਓ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊ ਅੱਜ ਦਾ ਬਲੌਗ। ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਤੁਹਾਡਾ ਸਾਰੇ ਵੀਰਾਂ ਭੈਣਾਂ ਦੇ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।